ਸ੍ਰੀ ਅਸਿਧੁਜ ਜਬ ਭਏ ਦਿਆਲਾ। ਹੁਣ ਉਹੀ ਗੱਲ ਆ ਗਈ ਨਾ ਵੀ ਇਹ ਸਾਰੇ ਸਿਨੋਨੀਅਮ, ਮਤਲਬ ਇਹ ਸਮਾਨਾਂਤਰ ਸ਼ਬਦ ਵਰਤੇ ਹੋਏ ਨੇ। ਕਿਤੇ ਗਿਆਨ ਖੜਗ ਆ, ਕਿਤੇ ਕਿਤੇ ਅਸਤੁਜ ਆ, ਕਿਤੇ ਕਲੀ ਆ, ਕਿਤੇ ਮਾਤਾ ਕਿਹਾ ਹੋਇਆ, ਇੱਥੇ ਫੇਰ ਅਸਤੁਜ ਸ਼ਬਦ ਵਰਤ ਲਿਆ। ਪਿਛਲੇ ਪਿਛਲੇ ਕਿਤੇ ਖੜਗ ਕੇਤ ਆ, ਕਿਤੇ ਜਗਮਾਤ ਆ, ਹਨਾ, ਇੱਥੇ ਫੇਰ ਅਸਤੁਜ ਆ ਗਿਆ। ਗੱਲ ਉਹੀ ਆ ਗਿਆਨ ਖੜਗ ਦੀ, ਉਹੀ ਉਹਦੀ ਹੀ ਸਮਾਨਾਂਤਰ, ਉਹਦੀ ਹੀ ਵੋਕੈਬਲਰੀ ਵਰਤੀ ਹੋਈ ਆ ਵਾਰ-ਵਾਰ, ਇੱਕੋ ਸ਼ਬਦ ਨਹੀਂ ਰਿਪੀਟ ਕੀਤਾ ਹੋਇਆ, ਵੱਖ-ਵੱਖ ਨਾਮ ਲਏ ਹੋਏ ਨੇ। ਸ਼੍ਰੀ ਅਸਿਧੁਜ ਜਬ ਭਏ ਦਿਆਲਾ। ਅਸ ਕਿਰਪਾਨ ਹੁੰਦੀ ਆ, ਧੁਜ ਹੁੰਦੀ ਆ ਬਾਂਹ। ਜਿਸ ਬਾਂਹ ਕੋਲ ਕਿਰਪਾ ਦੀ ਕਿਰਪਾਨ ਆ, ਉਸ ਨੇ ਦਿਆਲਤਾ ਕੀਤੀ ਮੇਰੇ ਤੇ, ਮਤਲਬ ਉਸ ਬੁੱਧ ਨੇ ਗਿਆਨ ਦਿੱਤਾ, ਗੱਲਾਂ ਆਉਣੀਆਂ ਤਾਂ ਮੈਂ ਲਿਖੀਆਂ, ਉਹ ਦਿਆਲ ਹੋਇਆ ਮੇਰੇ ਤੇ। ਸ਼੍ਰੀ ਅਸਿਧੁਜ ਜਬ ਭਏ ਦਿਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਛੇਤੀ ਨਾਲ ਇਮੀਡੀਏਟਲੀ ਮੈਂ ਇਹ ਗ੍ਰੰਥ ਖਤਮ ਕਰਤਾ ਅੱਜ ਰਾਤ ਹੀ। ਮਨ ਬਾਛੰਤ ਫਲ ਪਾਵੈ ਸੋਈ। ਉਹ ਮਨ ਨੂੰ ਪਸੰਦ ਆਉਣ ਵਾਲੇ ਫਲ ਪ੍ਰਾਪਤ ਕਰੂਗਾ। ਦੂਖ ਨਾ ਤਿਸੇ ਵਿਆਪਤ ਕੋਈ। ਜਿਹਦੇ ਤੇ ਦਿਆਲ ਹੋ ਜਾਂਦਾ ਸ਼੍ਰੀ ਅਸਿਧੁਜ, ਉਹ ਮਨ ਬਾਛੰਤ ਫਲ, ਮਤਲਬ ਮਨ ਨੂੰ ਪਸੰਦ ਹੋਣ ਵਾਲੇ ਵਰਦਾਨ ਪ੍ਰਾਪਤ ਹੁੰਦੇ ਨੇ ਉਹਨੂੰ, ਜਿਹਦੇ ਤੇ ਅਸਤੁਜ ਦਿਆਲ ਹੋ ਜਾਂਦਾ। ਦੂਖ ਨਾ ਤਿਸੇ ਵਿਆਪਤ ਕੋਈ, ਉਸ ਨੂੰ ਕੋਈ ਦੁੱਖ ਵਿਆਪਦਾ ਹੀ ਨਹੀਂ, ਉਸਦੇ ਨੇੜੇ ਵੀ ਨਹੀਂ ਆਉਂਦਾ ਦੁੱਖ। ਕਿਹਦੇ? ਜਿਹਦੇ ਇਹ ਸ਼੍ਰੀ ਅਸਿਧੁਜ, ਜਿਹਨੂੰ ਗਿਆਨ ਖੜਗ ਮਿਲ ਜਾਂਦੀ ਹੈ, ਜਿਹਤੇ ਕਿਰਪਾ ਹੋ ਜਾਂਦੀ ਹੈ। ਇੱਥੇ ਸਤਾਈਵੇਂ ਪੈਰੇ ਦੀ ਸਮਾਪਤੀ ਹੈ।